ਸੇਵਕ ਮਾਈਐ, ਦਰਗਹਿ ਬੈਸਨ ਪਾਈਐ, ਵਿੱਚ ਸੇਵਕ ਮਾਈਐ, ਦਰਗਹਿ ਬੈਸਨ ਪਾਈਐ। ਕਹੋ ਨਾਨਕ ਬਾਹਰ ਕਹੋ ਨਾਨਕ ਬਾਹਰ, ਕਹੋ ਨਾਨਕ ਬਾਹਰ, ਕਹੋ ਨਾਨਕ ਬਾਹਰ। ਵਿੱਚ ਵਿੱਚ ਦੁਨੀਆ, ਵਿੱਚ ਦੁਨੀਆ ਸੇਵਕ ਮਾਈਐ, ਤਾਂ ਦਰਗਹਿ ਬੈਸਨ ਪਾਈਐ। ਵਿੱਚ ਦੁਨੀਆ ਸੇਵਕ ਮਾਈਐ, ਬਾਹਰ ਕਹੋ ਨਾਨਕ ਬਾਹਰ, ਕਹੋ ਨਾਨਕ ਬਾਹਰ। ਵਿੱਚ ਦੁਨੀਆ, ਵਿੱਚ ਦੁਨੀਆ, ਵਿੱਚ ਦੁਨੀਆ ਸੇਵਕ ਮਾਈਐ, ਤਾਂ ਦਰਗਹਿ ਬੈਸਨ ਪਾਈਐ। ਵਿੱਚ ਦੁਨੀਆ ਸੇਵਕ ਮਾਈਐ, ਤਾਂ ਦਰਗਹਿ ਬੈਸਨ ਪਾਈਐ। ਚਾਲ ਚਲਾਈ ਮੈਂ ਚਲੈ, ਕਉ ਕਟਾਰਾ ਕਰ ਸਕੈ। ਚਾਲ ਚਲਾਈ ਮੈਂ ਚਲੈ, ਕਉ ਕਟਾਰਾ ਕਰ ਸਕੈ। ਜਿਉ ਸਾਹਿਬ ਆਵੇ ਤਿਉ ਮਿਲੈ, ਲੋਭੀ ਕਾ ਜੀਉ ਕਲ ਕਰੈ, ਲੋਭੀ ਕਾ ਜੀਉ ਕਲ ਕਰੈ। ਕਹੋ ਨਾਨਕ ਬਾਹਰ, ਕਹੋ ਨਾਨਕ ਬਾਹਰ, ਕਹੋ ਨਾਨਕ ਬਾਹ ਦੁੜਾਈਐ, ਕਹੋ ਨਾਨਕ ਬਾਹ ਦੁੜਾਈਐ। ਵਿੱਚ ਦੁਨੀਆ, ਵਿੱਚ ਦੁਨੀਆ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸ ਕਮਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸ ਪਾਈਐ। ਬਿਨ ਤੇਲ ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ। ਬਿਨ ਤੇਲ ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ। ਕਹੋ ਨਾਨਕ ਬਾਹ ਦੁੜਾਈਐ, ਕਹੋ ਨਾਨਕ ਬਾਹ ਦੁੜਾਈਐ, ਕਹੋ ਨਾਨਕ ਬਾਹ ਦੁੜਾਈਐ, ਕਹੋ ਨਾਨਕ ਬਾਹ ਦੁੜਾਈਐ। ਵਿੱਚ ਦੁਨੀਆ, ਵਿੱਚ ਦੁਨੀਆ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸ ਪਾਈਐ। ਪੋਥੀ ਪੁਰਾਣ ਕਮਾਈਐ, ਵੱਡੀ ਇਕ ਤਨ ਪਾਈਐ। ਪੋਥੀ ਪੁਰਾਣ ਕਮਾਈਐ, ਵੱਡੀ ਇਕ ਤਨ ਪਾਈਐ। ਸਤਿਗੁਰ ਆਨੰਦ ਲਾਈਐ, ਸਚ ਬੁਝਨ ਆਨੰਦ ਲਾਈਐ, ਸਚ ਬੁਝਨ ਆਨੰਦ ਲਾਈਐ। ਵਿੱਚ ਦੁਨੀਆ, ਵਿੱਚ ਦੁਨੀਆ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ।
ਜਿਉ ਤੇਲ
ਦੀਵਾ ਤਿਉ ਜਲੈ, ਚਾਨਣ ਸਾਹਿਬ ਤੋਂ ਮਿਲੈ।
ਜਿਉ ਤੇਲ
ਦੀਵਾ ਤਿਉ ਜਲੈ, ਚਾਨਣ ਸਾਹਿਬ ਤੋਂ ਮਿਲੈ। ਚਾਨਣ ਸਾਹਿਬ ਤੋਂ ਮਿਲੈ, ਕਰ ਚਾਨਣ ਸਾਹਿਬ ਤੋਂ ਮਿਲੈ। ਵਿੱਚ ਦੁਨੀਆ, ਵਿੱਚ ਦੁਨੀਆ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ। ਕਹੋ ਨਾਨਕ ਬਾਹੁ ਕਹੋ ਨਾਨਕ ਬਾਹੁ, ਕਹੋ ਨਾਨਕ ਬਾਹੁ, ਵਿੱਚ ਦੁਨੀਆ, ਵਿੱਚ ਦੁਨੀਆ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਪਾਈਐ।
ਕੀਰਤਨ
ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ।
ਕੀਰਤਨ
ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ। ਸਭ ਦੁਨੀਆ ਆਵਣ ਜਾਣੀਆਂ, ਸਭ ਦੁਨੀਆ ਆਵਣ ਜਾਣੀਆਂ। ਵਿੱਚ ਦੁਨੀਆ, ਵਿੱਚ ਦੁਨੀਆ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਨ ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਹਾ ਉਡਾਈਐ, ਕਹੋ ਨਾਨਕ ਬਾਹਾ ਉਡਾਈਐ, ਕਹੋ ਨਾਨਕ ਬਾਹਾ ਉਡਾਈਐ, ਕਹੋ ਨਾਨਕ ਬਾਹਾ ਉਡਾਈਐ। ਵਿੱਚ ਦੁਨੀਆ, ਵਿੱਚ ਦੁਨੀਆ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ, ਤਾਂ ਦਰਗਹਿ ਬੈਸਣ ਪਾਈਐ।
ਜਿਹੜੇ ਰੱਬ ਦੇ ਨਾਮ ਦੇ ਵਿੱਚ ਰਤੇ ਹੋਏ ਨੇ, ਉਹਨਾਂ ਸਾਧੂਆਂ ਸੰਤਾਂ ਦੀ ਸੇਵਾ ਕਰਨ ਦਾ ਸਮਾਂ ਹੈ। ਜਿਹੜੇ ਪਰਮਾਤਮਾ ਦੇ ਪਿਆਰ ਦੇ ਵਿੱਚ ਭਿੱਜੇ ਹੋਏ ਨੇ, ਉਹਨਾਂ ਦੀ ਸਾਧੂਆਂ ਸੰਤਾਂ ਦੀ ਸੇਵਾ ਕਰਨ ਦਾ ਸਮਾਂ ਹੈ। ਉਸ ਵਾਹਿਗੁਰੂ ਦੇ ਗੁਣ ਗਾਉਣ ਦਾ ਤੈਨੂੰ ਇਹ ਸਮਾਂ ਮਿਲਿਆ ਹੈ ਤੇ ਮਨੁੱਖਾ ਜਨਮ ਦਾ ਲਾਹਾ ਲੈ। ਈਹਾ ਖਾਟ ਚਲੋ ਹਰ ਲਾਹਾ, ਆਗੈ ਬਸੋ ਸੁਹੇਲਾ। ਇੱਥੇ ਪ੍ਰਮਾਤਮਾ ਦੇ ਰੱਬ ਦੇ ਨਾਮ ਦਾ ਲਾਹਾ ਲੈ ਕੇ ਜਾ, ਉਸ ਵਾਹਿਗੁਰੂ ਨੂੰ ਯਾਦ ਕਰਕੇ ਜਾ, ਸਵਾਸਾਂ ਦਾ ਧਨ ਜਿਹੜਾ ਪ੍ਰਮਾਤਮਾ ਨੇ ਦਿੱਤਾ ਇਹਨੂੰ ਸਫਲਾ ਕਰਕੇ ਜਾ। ਜਦੋਂ ਵਾਹਿਗੁਰੂ ਦੇ ਗੁਣ ਗਾਵਾਂਗੇ, ਮਾਲਕ ਨੂੰ ਯਾਦ ਕਰਾਂਗੇ, ਚੱਤੇ ਪੈਰ ਉਸ ਪਰਮਾਤਮਾ ਦੀ ਬੰਦਗੀ ਕਰਾਂਗੇ। ਆਪਾਂ ਰੋਜ਼ਾਨਾ ਅਰਦਾਸ ਕਰਦੇ ਹਾਂ ਤੇ ਅਰਦਾਸ ਦੀ ਸਮਾਪਤੀ ਵੇਲੇ ਇਹ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਆਪਾਂ ਬਚਨ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿਤ ਆਵੈ। ਕਿ ਪਾਤਸ਼ਾਹ ਜੀ ਇਹੋ ਜਿਹੇ ਜੀਆਂ ਦੇ ਨਾਲ ਸਾਡੀ ਮੁਲਾਕਾਤ ਕਰਾਵੀਂ, ਸਾਡੇ ਅੱਜ ਦੇ ਦਿਨ ਦੇ ਵਿੱਚ ਇਹੋ ਜਿਹੇ ਸੱਜਣ ਪ੍ਰੇਮੀ ਮੇਲੀ ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਸਾਡੇ ਮੁਖ ਦੇ ਵਿੱਚੋਂ ਨਿਕਲੇ ਵਾਹਿਗੁਰੂ ਵਾਹਿਗੁਰੂ। ਜਦੋਂ ਇਹੋ ਜਿਹਾ ਸੁਭਾਅ ਬਣ ਜਾਵੇਗਾ, ਚੱਤੇ ਫਿਰ ਫਿਰ ਉਹ ਪ੍ਰਮਾਤਮਾ ਦੀ ਬੰਦਗੀ ਜਿਹੜੀ ਹੈ, ਪ੍ਰਮਾਤਮਾ ਦੇ ਗੁਣ ਜੀਵ ਸਦਾ ਵਾਸਤੇ ਗਾਉਂਦਾ ਰਹੇਗਾ, ਪਰਮਾਤਮਾ ਨੂੰ ਯਾਦ ਕਰਦਾ ਰਹੇਗਾ। ਵਾਹਿਗੁਰੂ ਵਾਹਿਗੁਰੂ ਦੀਆਂ ਧੁਨਾਂ ਜਦੋਂ ਸਰੀਰ ਦੇ ਅੰਦਰ ਪ੍ਰਗਟ ਹੋ ਜਾਣ, ਜਦੋਂ ਪਰਮਾਤਮਾ ਦਾ ਨਾਮ ਜਿਹੜਾ ਉਹ ਰਸਨਾ ਦੇ ਉੱਤੇ ਟਿਕ ਜਾਵੇ, ਫਿਰ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ, ਰਸਨਾ ਗੁਣ ਗੋਪਾਲ ਨਿਤ ਗਾਇਨ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਜਦੋਂ ਰਸਨਾ ਦੇ ਨਾਲ ਜੀਵ ਫਿਰ ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਹਦੀ ਵਡਿਆਈ ਕਰਦਾ ਹੈ, ਤੇ ਪਰ ਪਾਤਸ਼ਾਹ ਕਹਿੰਦੇ ਨੇ ਸਾਂਤ ਸਹਿਜ ਰਹਸ ਮਨ ਉਪਜਿਓ, ਮਨ ਦੇ ਅੰਦਰ ਸ਼ਾਂਤੀ ਦੀ ਅਵਸਥਾ ਬਣ ਜਾਂਦੀ ਹੈ, ਸਹਿਜ ਦੀ ਅਵਸਥਾ ਬਣ ਜਾਂਦੀ ਹੈ, ਦੁੱਖਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ।
ਸਾਂਤ ਸਹਿਜ ਰਹੱਸ ਮਨ ਉਪਜਿਓ, ਸਗਲੇ ਦੂਖ ਪਲਾਇਨ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਤੇ ਉਸ ਵਾਹਿਗੁਰੂ ਪਰਮਾਤਮਾ ਦੀ ਬੰਦਗੀ ਕਰਨ ਦੇ ਨਾਲ, ਉਹਦੇ ਚਰਨਾਂ ਦਾ ਓਟ ਆਸਰਾ ਲੈਣ ਦੇ ਨਾਲ ਕਹਿੰਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਨੇ, ਕਦੇ ਵੀ ਦੁਬਾਰਾ ਵਾਰ-ਵਾਰ ਮੰਗਣ ਦੀ ਲੋੜ ਨਹੀਂ ਪੈਂਦੀ। ਕਿਉਂਕਿ ਜਿਹੜੇ ਜੀਵ ਰੱਬ ਦੇ ਨਾਮ ਦੇ ਵਿੱਚ ਰਤੇ ਜਾਂਦੇ ਨੇ, ਉਹਨਾਂ ਨੇ ਇੱਕ ਵਾਰੀ ਪਰਮਾਤਮਾ ਤੋਂ ਮੰਗਿਆ, ਕਦੀ ਦੁਬਾਰਾ ਮੰਗਣ ਦੀ ਲੋੜ ਪਈ ਨਹੀਂ। ਮੰਗਦੇ ਵਾਰ-ਵਾਰ ਉਹ ਨੇ ਜਿਨ੍ਹਾਂ ਦੀ ਸੁਰਤੀ ਟੁੱਟੀ ਹੈ, ਜਿਨ੍ਹਾਂ ਦਾ ਤਨ ਜੁੜਿਆ, ਮਨ ਤੇ ਕਰੋੜਾਂ ਦੂਰ ਤੁਰਿਆ ਫਿਰਦਾ ਹੈ। ਜਿੱਦਣ ਮਨ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਿਆ, ਮਨ ਦੀ ਪ੍ਰੀਤ ਪਰਮਾਤਮਾ ਦੇ ਨਾਲ ਪੈ ਗਈ, ਤੇ ਫਿਰ ਪਾਤਸ਼ਾਹ ਜੀਆਂ ਨੇ ਗੁਰਬਾਣੀ ਵਿੱਚ ਸਮਝਾਉਣਾ ਕੀਤਾ, ਮਨ ਪ੍ਰੀਤ ਚਰਨ ਕਮਲਾਰੇ, ਰਾਜ ਨਾ ਚਾਹੋ ਮੁਕਤ ਨਾ ਚਾਹੋ। ਫਿਰ ਉਹ ਰਾਜ ਨਹੀਂ ਮੰਗਦੇ। ਜਦੋਂ ਭਾਈ ਮਹਾਂ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਲਗੀਧਰ ਪਿਤਾ ਜੀ ਨੇ ਆਪਣੇ ਗੋਡੇ ਦੇ ਉੱਤੇ ਉਹਨਾਂ ਦਾ ਸੀਸ ਰੱਖਿਆ ਤੇ ਭਾਈ ਮਹਾਂ ਸਿੰਘ ਨੂੰ ਕਹਿੰਦੇ, ਮਹਾਂ ਸਿੰਘ ਮੰਗ, ਰਾਜ ਭਾਗ ਦੇ ਦਿਆਂ, ਕੀ ਚਾਹੀਦਾ ਹੈ, ਕਿਹੜੀ ਵਸਤੂ ਚਾਹੀਦੀ ਹੈ, ਉਹ ਤੇਰੇ ਅੱਗੇ ਹਾਜ਼ਰ ਕਰ ਦਿੰਦੇ ਆ। ਤੇ ਭਾਈ ਮਹਾਂ ਸਿੰਘ ਨੇ ਇਹ ਦਾਤ ਮੰਗੀ ਸੀ, ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਪਾਤਸ਼ਾਹ ਜੀ, ਮੈਨੂੰ ਰਾਜ ਭਾਗ ਨਹੀਂ ਚਾਹੀਦਾ, ਮੈਨੂੰ ਮੁਕਤੀ ਦੀ ਜਾ ਦਾਤ ਨਹੀਂ ਚਾਹੀਦੀ। ਤੇ ਫਿਰ ਪਾਤਸ਼ਾਹ ਨੇ ਕਿਹਾ ਕਿ ਭਾਈ ਮਹਾਂ ਸਿੰਘ ਜੀ, ਫਿਰ ਕੀ ਚਾਹੀਦਾ ਹੈ? ਤੇ ਪਾਤਸ਼ਾਹ, ਮੇਰੀ ਪ੍ਰੀਤ ਤੁਹਾਡੇ ਚਰਨਾਂ ਦੇ ਨਾਲ ਇਹੋ ਜਿਹੀ ਪੈ ਜਾਵੇ ਜਿਹੜੀ ਜਿੰਨਾ ਮਰਜ਼ੀ ਜੋ ਮਰਜ਼ੀ ਦੁਨੀਆ ਤੇ ਹੋ ਜਾਵੇ, ਪਰ ਮੇਰੀ ਪ੍ਰੀਤ ਤੁਹਾਡੇ ਨਾਲ ਕਦੀ ਟੁੱਟੇ ਨਾ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਸੁਖਮਨੀ ਸਾਹਿਬ ਦੀ ਗੁਰਬਾਣੀ ਵਿੱਚ ਇਹ ਸ਼ਬਦ ਵਰਤਿਆ, ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਜਿਹੜੇ ਪਰਮਾਤਮਾ ਦੇ ਰੱਬ ਦੇ ਨਾਮ ਦੇ ਵਿੱਚ ਰਤੇ ਜਾਂਦੇ ਨੇ, ਉਹਨਾਂ ਦੀ ਫਿਰ ਉਹ ਟੁੱਟੀ ਹੋਈ ਪ੍ਰੀਤ ਜਿਹੜੀ ਪਰਮਾਤਮਾ ਸਦਾ ਵਾਸਤੇ ਗੰਢ ਲੈਂਦੇ ਨੇ। ਉਹਨਾਂ ਦਾ ਆਇਆ ਇਹ ਜੀਵਨ ਜਿਹੜਾ ਹੈ ਉਹ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ, ਅਬਿਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਜੇ ਸਦਾ ਵਾਸਤੇ ਸੁੱਖ ਲੈਣੇ ਚਾਹੁੰਦੇ ਹੋ ਤੇ ਫਿਰ ਪਾਤਸ਼ਾਹ ਜੀ ਨੇ ਇਹ ਬਚਨ ਗੁਰਬਾਣੀ ਵਿੱਚ ਵਰਤੇ ਨੇ, ਭਾਈ ਫਿਰ ਸਦਾ ਪਰਮਾਤਮਾ ਦੇ ਗੁਣ ਗਾ। ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਤੇਰੇ ਮੁਖ ਦੇ ਵਿੱਚੋਂ ਜੇ ਨਿਕਲੇ ਤੇ ਉਹ ਪਰਮਾਤਮਾ ਦੀ ਵਡਿਆਈ ਤੋਂ ਬਗੈਰ ਦੂਜਾ ਬਚਨ ਨਾ ਨਿਕਲੇ। ਤੇਰੇ ਮੁਖ ਦੇ ਵਿੱਚੋਂ ਜਦੋਂ ਵੀ ਕੋਈ ਬਚਨ ਨਿਕਲੇ, ਉਹ ਕੇਵਲ ਤੇ ਕੇਵਲ ਗੁਰੂ ਪਰਮਾਤਮਾ ਦੀ ਬੰਦਗੀ ਦੇ ਹੋਣ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ, ਜਿੰਨਾ ਚਿਰ ਸਰੀਰ ਦੇ ਅੰਦਰ ਸਾਹ ਚੱਲਦੇ ਨੇ ਉਹਨਾਂ ਸਾਹਾਂ ਦੇ ਨਾਲ ਉਸ ਵਾਹਿਗੁਰੂ ਦੀ ਬੰਦਗੀ ਕਰ। ਜਦੋਂ ਉਸ ਪਰਮਾਤਮਾ ਦੀ ਬੰਦਗੀ ਕਰੇਗਾ ਤੇ ਜਿੱਦਣ ਪ੍ਰੀਤ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਈ ਤੇ ਪਾਤਸ਼ਾਹ ਜੀਆਂ ਨੇ ਸਮਝਾਉਣਾ ਕੀਤਾ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ, ਦਰਗਾਹ ਦੇ ਵਿੱਚ ਆਉਣਾ ਜਾਣਾ ਬਣ ਜਾਵੇਗਾ, ਇਹ ਜੀਵਨ ਗੁਰੂ ਦੇ ਲੇਖੇ ਲੱਗ ਜਾਵੇਗਾ। ਸੋ ਗੁਰਮੁਖ ਪਿਆਰੇ, ਗੁਰੂ ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀ ਹੈ, ਸਮਾਂ ਬਖਸ਼ਿਸ਼ ਕੀਤਾ ਹੈ ਤੇ ਗੁਰੂ ਪਾਤਸ਼ਾਹ ਜੀਆਂ ਦੀ ਪਾਵਨ ਹਜ਼ੂਰੀ ਵਿੱਚ ਆਪਾਂ ਜੁੜ ਮਿਲ ਕੇ ਬੈਠੇ ਹਾਂ। ਜਿਹੜੀ ਦਾਤ ਪਾਤਸ਼ਾਹ ਜੀ ਗੁਰਬਾਣੀ ਵਿੱਚ ਬਖਸ਼ਿਸ਼ ਕਰਦੇ ਨੇ ਕਿ ਭਾਈ ਨਾਮ ਜਪ, ਨਾਮ ਜਪ, ਨਾਮ ਜਪਣ ਦੇ ਨਾਲ ਤੈਨੂੰ ਸਾਰਾ ਕੁਝ ਪ੍ਰਾਪਤ ਹੋ ਜਾਵੇਗਾ। ਜਪ ਮਨ ਸਤਨਾਮ, ਸਦਾ ਸਤਨਾਮ, ਸਦਾ ਸੱਚੇ ਵਾਹਿਗੁਰੂ ਪਰਮਾਤਮਾ ਦੀ ਬੰਦਗੀ ਕਰ, ਜਿੰਦੀ ਬੰਦਗੀ ਕਰਨ ਦੇ ਨਾਲ ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜਿੰਦੀ ਬੰਦਗੀ ਕਰਨ ਦੇ ਨਾਲ ਲੋਕ ਤੇ ਪਰਲੋਕ ਦੇ ਵਿੱਚ ਮਾਣ ਮਿਲੇਗਾ, ਇੱਜ਼ਤ ਮਿਲੇਗੀ। ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀ ਹੈ, ਉਸ ਨਾਮ ਦੀ ਦਾਤ ਆਪਾਂ ਨੂੰ ਬਖਸ਼ਿਸ਼ ਕੀਤੀ ਹੈ। ਗੁਰੂ ਪਾਤਸ਼ਾਹ ਦੀ ਪਾਵਨ ਹਜ਼ੂਰੀ ਵਿੱਚ ਬੈਠ ਕੇ ਆਪਾਂ ਉਸ ਨਾਮ ਦੀ ਧਨ ਨੂੰ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰੀਏ। ਕਿਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰ ਦੇਵੇ। ਇਹ ਅਰਦਾਸ ਕਰਿਆ ਕਰੋ, ਦਾਤ ਮੰਗਿਆ ਕਰੋ ਨਾਮ ਦੀ, ਕਿ ਪਾਤਸ਼ਾਹ ਕਿਰਪਾ ਕਰੀ, ਨਾਮ ਦੀ ਖੈਰ ਸਾਡੀ ਝੋਲੀ ਵਿੱਚ ਪਾ ਜਾਏ। ਜਿਸ ਤਰ੍ਹਾਂ ਬਾਬੇ ਫਰੀਦ ਨੇ ਮੰਗਿਆ ਸੀ ਨਾ, ਸੇਖ ਫਰੀਦੈ ਖੈਰ ਦੀਜੈ ਬੰਦਗੀ, ਕਿ ਪਾਤਸ਼ਾਹ ਮੈਨੂੰ ਜੇ ਖੈਰ ਪਾਉਣੀ ਹੈ ਤੇ ਬੰਦਗੀ ਦੀ ਖੈਰ ਪਾਵੀਂ, ਜਿਹੜੇ ਮੇਰੇ ਚਿੱਤ ਦੇ ਵਿੱਚੋਂ ਸਦਾ ਮੈਂ ਉਸ ਵਾਹਿਗੁਰੂ ਦੀ ਬੰਦਗੀ ਕਰਦਾ ਰਵਾਂ, ਪਰਮਾਤਮਾ ਦੇ ਸ਼ਬਦ ਦੀ ਉਚਾਰਨ ਕਰਦਾ ਰਵਾਂ, ਸ਼ਬਦ ਨੂੰ ਉਚਾਰਦਾ ਰਵਾਂ, ਸਦਾ ਮੇਰੇ ਹਿਰਦੇ ਵਿੱਚੋਂ ਜੇਕਰ ਜੇ ਕੋਈ ਕੋਈ ਬੋਲ ਨਿਕਲੇ ਤੇ ਉਹ ਪਰਮਾਤਮਾ ਦੀ ਮਹਿਮਾ ਦੇ ਬੋਲ। ਸੋ ਇਹ ਆਪਾਂ ਗੁਰੂ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠ ਕੇ ਦਾਤ ਮੰਗਿਆ ਕਰੋ। ਨਾਮ ਦੀ ਦਾਤ ਜਿੱਥੇ ਪਰਮਾਤਮਾ ਦੇ ਰੱਬ ਦੇ ਨਾਮ ਨੇ ਸਾਥੀ ਬਣ ਜਾਣਾ ਹੈ, ਉੱਥੇ ਦੁਨੀਆ ਦੀ ਕੋਈ ਵੀ ਵਸਤੂ ਗੁਰਮੁਖ ਪਿਆਰਿਓ ਸਾਡੇ ਨਾਲ ਨਹੀਂ ਜਾਣੀ। ਆਪਾਂ ਅਕਸਰ ਇਹ ਦੀਵਾਨਾਂ ਦੇ ਵਿੱਚ ਬੇਨਤੀ ਕਰਦੇ ਹੁੰਦੇ ਹਾਂ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਦੀ ਗੁਰਬਾਣੀ ਵਿੱਚ ਸਾਨੂੰ ਸਮਝਾ ਵੀ ਦਿੱਤਾ ਹੈ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਇਹ ਜੀਵ ਚੇਤੇ ਵਿੱਚ ਰੱਖੀ, ਜਿੱਥੇ ਮਾਤਾ ਪਿਤਾ ਰਿਸ਼ਤੇਦਾਰ ਸਾਕ ਸੰਬੰਧੀ ਤੇਰਾ ਸਾਥ ਛੱਡ ਦਿੰਦੇ ਨੇ ਨਾ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਇੱਕ ਪਰਮਾਤਮਾ ਦਾ ਨਾਮ ਐਸਾ ਹੈ, ਉੱਥੇ ਵੀ ਜੀਵ ਦੀ ਮਦਦਗਾਰ ਵਾਸਤੇ, ਮਦਦ ਕਰਨ ਵਾਸਤੇ ਖੜ ਜਾਂਦਾ ਹੈ, ਜਿੱਥੇ ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਸਾਥ ਛੱਡ ਦਿੰਦੇ ਨੇ, ਕਿਉਂਕਿ ਇਹ ਪਰਮਾਤਮਾ ਦਾ ਨਾਮ ਐਸਾ ਹੈ, ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ। ਪਰਮਾਤਮਾ ਦਾ ਨਾਮ ਸੁਣਦਿਆਂ ਸੁਣਦਿਆਂ ਵੱਡੇ ਵੱਡੇ ਜਮਦੂਤ ਜਿਹੜੇ ਨੇ ਉਹ ਵੀ ਛੱਡ ਕੇ ਭੱਜ ਜਾਂਦੇ ਨੇ। ਸੋ ਗੁਰੂ ਨੇ ਕਿਰਪਾ ਕੀਤੀ ਹੈ, ਸਾਨੂੰ ਇਸ ਨਾਮ ਦੀ ਦਾਤ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਪਿਛਲੇ ਸਮਾਗਮਾਂ ਦੇ ਵਿੱਚ ਆਪਾਂ ਹਾਜ਼ਰੀ ਭਰਦੇ ਆਏ ਆ, ਅੱਜ ਇੱਕੀਵਾਂ ਰਾਤਰੀ ਦਾ ਦੀਵਾਨ ਹੈ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸਾਨੂੰ ਇਕੱਤੀ ਦਿਨਾਂ ਦੀ ਲੜੀ ਤੇ ਬਖਸ਼ਿਸ਼ ਕੀਤੀ ਹੈ। ਸੋ ਗੁਰੂ ਪਿਆਰਿਓ, ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਦੀ ਹਾਜ਼ਰੀ ਭਰਿਆ ਕਰੋ। ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਵੀ ਕੋਈ ਪੰਜ ਸੱਤ ਮਿੰਟ ਵਾਸਤੇ ਆਪਾਂ ਗੁਰੂ ਦਾ ਹਰਜਸ ਕਰਦੇ ਹਾਂ। ਸ਼ਾਮਾਂ ਨੂੰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਆਪਾਂ ਕੁਝ ਸਮਾਂ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਨਾਮ ਜਪਦੇ ਹਾਂ। ਵੱਧ ਤੋਂ ਵੱਧ ਇਹਨਾਂ ਸਮਾਗਮਾਂ ਦੀ ਹਾਜ਼ਰੀ ਭਰਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਇਹ ਮਹੀਨਾ ਹੀ ਆਪਾਂ ਸਿਮਰਨ ਕਰਨਾ ਹੈ, ਬਾਅਦ ਦੇ ਵਿੱਚ ਫਿਰ ਆਪਾਂ ਆਪੋ ਆਪੋ ਆਪਣੇ ਕੰਮਾਂ ਕਾਜਾਂ ਦੇ ਵਿੱਚ ਬਿਜ਼ੀ ਹੋ ਜਾਣਾ ਹੈ। ਸੋ ਗੁਰਮੁਖ ਪਿਆਰਿਓ, ਇਹ ਉਪਰਾਲਾ ਤਾਂ ਕੀਤਾ ਕਿਤੇ ਪਾਤਸ਼ਾਹ ਕਿਰਪਾ ਕਰ ਦੇਵੇ, ਰਹਿਮਤ ਕਰ ਦੇਵੇ, ਇਹ ਜਿਹੜਾ ਨਾਮ ਅਸੀਂ ਜਪਦੇ ਹਾਂ ਸਾਡੇ ਚਿੱਤ ਦੇ ਵਿੱਚ ਸਦਾ ਵਾਸਤੇ ਲਾਗੂ ਹੋ ਜਾਵੇ। ਜਦੋਂ ਉਹ ਸਮਾਂ ਆਵੇ ਪਰ ਸਾਡੇ ਚਿੱਤ ਦੇ ਵਿੱਚੋਂ ਸਦਾ ਫਿਰ ਪਰਮਾਤਮਾ ਦੇ ਨਾਲ ਪ੍ਰੀਤ ਇਹੋ ਜਿਹੀ ਪੈ ਜਾਵੇ ਕਿ ਸਾਨੂੰ ਉਹ ਵਾਹਿਗੁਰੂ ਦਾ ਨਾਮ ਸਦਾ ਵਾਸਤੇ ਚੇਤੇ ਆਵੇ। ਜਦੋਂ ਅਸੀਂ ਵਾਰ-ਵਾਰ ਪਰਮਾਤਮਾ ਦੇ ਗੁਣ ਗਾਵਾਂਗੇ, ਫਿਰ ਇਹ ਜੀਵਨ ਜਿਹੜਾ ਉਹ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇਗਾ। ਵੇਖ ਕਮਈਐ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਦਰਗਾਹ ਦੇ ਵਿੱਚ ਸਾਨੂੰ ਮਾਣ ਮਿਲੇਗਾ, ਇੱਜ਼ਤ ਮਿਲੇਗੀ, ਇਹ ਸਾਡਾ ਜਨਮ ਗੁਰੂ ਦੇ ਲੇਖੇ ਲੱਗ ਜਾਵੇਗਾ। ਸੋ ਆਓ ਸਾਰੀ ਸੰਗਤ ਆਪਾਂ ਰਲ ਮਿਲ ਕੇ ਗੱਲਾਂ ਬਾਤਾਂ ਤੋਂ ਸੰਕੋਚ ਕਰਿਓ। ਪਿੱਛੇ ਜਿਹੜੀ ਆਵਾਜ਼ ਹੈ ਗੱਲਾਂ ਬਾਤਾਂ ਦੀ ਕਾਫੀ ਆਉਂਦੀ ਹੈ। ਸੋ ਸੇਵਾਦਾਰਾਂ ਨੂੰ ਬੇਨਤੀ ਹੈ, ਭਾਈ ਇਹਨਾਂ ਨੂੰ ਚੁੱਪ ਕਰਾਇਆ ਕਰੋ, ਬੱਚਿਆਂ ਨੂੰ ਖਾਸ ਕਰਕੇ ਧਿਆਨ ਰੱਖਿਆ ਕਰੋ। ਗੁਰੂ ਦੀ ਸੰਗਤ ਵਿੱਚ ਜਿੰਨਾ ਵੀ ਹੋ ਸਕੇ ਲਾਹਾ ਲਿਆ ਕਰੋ। ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਜਿੰਨੀ ਕਮਾਈ ਕਰੋਗੇ ਉਹ ਤੁਹਾਡੇ ਹੀ ਹੈ। ਜੇ ਆਪਾਂ ਅਸੀਂ ਜਪਾਂਗੇ ਤੇ ਸਾਨੂੰ ਉਹਦਾ ਲਾਹਾ ਪ੍ਰਾਪਤ ਹੋਣਾ ਹੈ, ਜੇ ਤੁਸੀਂ ਜਪੋਗੇ ਤੇ ਤੁਹਾਡੀ ਕਮਾਈ ਤੁਹਾਨੂੰ ਹੀ ਫਾਇਦਾ ਹੋਣਾ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਦੇਵੈ, ਭਾਏ ਨਾ ਸਾਕੈ ਜਾਲੈ। ਗੁਰੂ ਦਾ ਬਚਨ ਇਹੋ ਜਿਹਾ ਹੈ, ਜੇ ਹਿਰਦੇ ਵਿੱਚ ਕਮਾ ਲਿਆ ਤੇ ਗੁਰਮੁਖ ਪਿਆਰਿਓ, ਅੱਗ ਦੇ ਵਿੱਚ ਵੀ ਉਹ ਪਰਮਾਤਮਾ ਰੱਖਿਆ ਕਰਦਾ ਹੈ, ਪਾਣੀ ਦੇ ਵਿੱਚ ਵੀ ਪਰਮਾਤਮਾ ਰੱਖਿਆ ਕਰਦਾ ਹੈ। ਭਾਵ ਕਿ ਪਰਮਾਤਮਾ ਹਰ ਥਾਂ ਤੇ ਉਸ ਜੀਵ ਦੀ ਸਹਾਇਤਾ ਕਰਦਾ ਹੈ ਜਿਹੜੇ ਜੀਵ ਪਰਮਾਤਮਾ ਦੇ ਗੁਣ ਗਾਉਂਦੇ ਨੇ। ਨਹੀਂ ਤੇ ਕਹਿ ਦੇਣਾ ਸੌਖਾ ਹੈ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਮਾਈਆਂ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਨੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਹੈ। ਖੰਨੀ ਰੋਟੀ ਕਹਿ ਤੇ ਦੇਣੀ ਹੈ, ਇੱਕ ਰੋਟੀ ਦਾ ਚੌਥਾ ਹਿੱਸਾ ਹੁੰਦਾ ਹੈ ਖੰਨੀ ਰੋਟੀ, ਭਾਵ ਕਿ ਇੱਕ ਬੁਰਕੀ। ਚੌਵੀ ਘੰਟਿਆਂ ਦੇ ਵਿੱਚ ਇੱਕ ਬੁਰਕੀ ਖਾਣ ਨੂੰ ਦੇਣੀ, ਸਵਾ ਮਣ ਪੀਸਾ ਆੜਾ ਆਟਾ ਉਹ ਪੀਹਣਾ। ਤੇ ਬੱਚੇ ਜਿਹੜੇ ਜਿਨ੍ਹਾਂ ਦੇ ਪੇਟ ਦੇ ਵਿੱਚ ਬੱਚੇ ਸੀ, ਜਿਹੜੇ ਮਾਤਾਵਾਂ ਭੈਣਾਂ ਦੇ, ਉਹਨਾਂ ਭੈਣਾਂ ਦੇ ਪੇਟਾਂ ਦੇ ਵਿੱਚ ਉਹਨਾਂ ਨੇ ਲੱਤਾਂ ਮਾਰਨੀਆਂ। ਬੜੇ ਬੜੇ ਉਹਨਾਂ ਨੇ ਕਹਿਰ ਢਾਏ ਨੇ। ਗੁਰਮੁਖ ਪਿਆਰਿਓ, ਕਿਸੇ ਮਾਂ ਦੇ ਗਲ ਦੇ ਵਿੱਚ ਬੱਚੇ ਦਾ ਹਾਰ ਪਰੋ ਕੇ ਪਾਇਆ ਤੇ ਮਾਂ ਸਿਪਾਹੀ ਨੂੰ ਆਵਾਜ਼ ਮਾਰਦੀ ਤੇ ਸਿਪਾਹੀ ਆਪਸ ਵਿੱਚ ਗੱਲਾਂ ਕਰਦੇ ਨੇ, ਸ਼ਾਇਦ ਮਾਂ ਜਿਹੜੀ ਹੈ ਉਹ ਕੁਝ ਕਹਿਣਾ ਚਾਹੁੰਦੀ ਹੈ, ਮਾਤਾ ਕੁਝ ਕਹਿਣਾ ਚਾਹੁੰਦੀ ਹੈ। ਇੱਕ ਸਿਪਾਹੀ ਨੇ ਦੂਜੇ ਨੂੰ ਆਖਿਆ, ਜਾ ਕੇ ਗੱਲ ਸੁਣ ਕੇ ਆ, ਮਾਤਾ ਕੀ ਕਹਿਣਾ ਚਾਹੁੰਦੀ ਹੈ। ਉਹ ਮਾਤਾ ਨੇ ਜੋ ਜਿਹੜਾ ਵੀ ਬਚਨ ਉਹ ਸਿਪਾਹੀ ਦੇ ਨਾਲ ਕੀਤਾ ਤੇ ਸਿਪਾਹੀ ਰੋਂਦਾ ਰੋਂਦਾ ਜਿਹੜਾ ਅੱਖਾਂ ਦੇ ਹੰਝੂ ਲੈ ਕੇ ਵਾਪਸ ਆ ਗਿਆ। ਤੇ ਸਿਪਾਹੀ ਦੂਸਰਾ ਨੂੰ ਪੁੱਛਦਾ ਕਿ ਕੀ ਗੱਲ ਹੋ ਗਈ, ਕਿਉਂ ਰੋਣਾ ਕਿਉਂ ਹੈ, ਤੇਰੀਆਂ ਅੱਖਾਂ ਦੇ ਵਿੱਚ ਪਾਣੀ ਕਿਉਂ ਆਇਆ? ਉਹ ਕਹਿਣ ਲੱਗਾ, ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਦੇ ਬੱਚੇ ਇਹਨਾਂ ਦੇ ਗਲਾਂ ਦੇ ਵਿੱਚ ਪਰੋ ਕੇ ਪਾ ਦਿੱਤੇ, ਪਰ ਇਹਨਾਂ ਦੇ ਵਿੱਚ ਸਿਦਕ ਜਿਹੜਾ ਉਹ ਕਿੱਥੋਂ ਆਇਆ, ਮੈਨੂੰ ਇਹਦੀ ਸਮਝ ਨਹੀਂ ਲੱਗੀ।
ਉਹਨੇ ਪੁੱਛਣਾ ਕੀਤਾ ਕਿ ਤੈਨੂੰ ਮਾਤਾ ਨੇ ਆਖਿਆ ਕੀ? ਕਹਿੰਦਾ ਕਿ ਮਾਤਾ ਨੇ ਇਹ ਆਖਿਆ ਕਿ ਜਿਹੜਾ ਹਾਰ ਤੂੰ ਮੇਰੇ ਗਲ ਦੇ ਵਿੱਚ ਪਾਇਆ ਹੈ ਨਾ, ਇਹ ਮੇਰੇ ਬੱਚੇ ਦਾ ਨਹੀਂ, ਇਹ ਜੋ ਸਾਹਮਣੇ ਮਾਤਾ ਬੈਠੀ ਹੈ ਉਹਦੇ ਬੱਚੇ ਦਾ ਹਾਰ ਤੂੰ ਮੇਰੇ ਗਲ ਵਿੱਚ ਪਾ ਦਿੱਤਾ ਹੈ। ਇਹ ਹਾਰ ਉਸ ਮਾਤਾ ਦੇ ਗਲ ਦੇ ਵਿੱਚ ਪਾ ਦੇ ਤੇ ਜਿਹੜਾ ਉਹਦੇ ਗਲ ਵਿੱਚ ਹਾਰ ਪਾਇਆ ਉਹ ਮੇਰੇ ਗਲ ਵਿੱਚ ਪਾ। ਬੱਚੇ ਨੂੰ ਤਾਂਹ ਨੂੰ ਸੁੱਟਣਾ, ਨੇਜਾ ਥੱਲੇ ਕਰਨਾ, ਬੱਚਾ ਵਿੱਚ ਪਰੋਇਆ ਜਾਣਾ ਤੇ ਬੱਚਿਆਂ ਦੀਆਂ ਲੱਤਾਂ ਤੇ ਲਾਤੇ ਆਪਣੀਆਂ ਲੱਤਾਂ ਰੱਖ ਕੇ ਦੂਜੀ ਲੱਤ ਖਿੱਚ ਕੇ ਬੱਚਾ ਅੱਧ ਵਿਚਾਲਿਓਂ ਪਾੜ ਦੇਣਾ, ਉਹਦੇ ਨਿੱਕੇ ਨਿੱਕੇ ਡੱਕਰੇ ਕਰਕੇ ਹਾਰ ਪਰੋ ਕੇ ਮਾਤਾਵਾਂ ਦੇ ਗਲਾਂ ਦੇ ਵਿੱਚ ਪਾ ਦੇਣਾ। ਤੇ ਉਹਨਾਂ ਮਾਤਾ ਨੇ ਆਪਣੇ ਮੁਖ ਦੇ ਵਿੱਚੋਂ ਕੀ ਆਖਿਆ? ਤੇਰਾ ਕੀਆ ਮੀਠਾ ਲਾਗੈ। ਇੰਨਾ ਸਿਦਕ ਆਉਂਦਾ ਹੈ, ਜਿਹੜੇ ਨਾਮ ਜਪਦੇ ਨੇ, ਜਿਹੜੇ ਬੰਦਗੀ ਕਰਦੇ ਨੇ, ਇਹ ਸਿਦਕ ਉਹਨਾਂ ਨੂੰ ਆਉਂਦਾ ਹੈ। ਐਵੇਂ ਨਹੀਂ ਜਲਾਦਾਂ ਨੇ ਗੁਰਮੁਖ ਪਿਆਰਿਓ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾ ਦਿੱਤਾ। ਗੱਲ ਕਹਿ ਦੇਣੀ, ਲਿਖ ਲੈਣੀ, ਪੜ੍ਹ ਲੈਣੀ ਬੜੀ ਸੌਖੀ ਹੈ, ਕਿਤੇ ਕਮਾਈ ਕਰਨੀ ਪੈ ਜਾਵੇ ਤੇ ਪਤਾ ਫਿਰ ਲੱਗਦਾ ਹੈ। ਸੋ ਗੁਰਮੁਖ ਪਿਆਰਿਓ, ਉਹਨਾਂ ਮਹਾਨ ਸੂਰਮਿਆਂ ਯੋਧਿਆਂ ਦੀ ਆਪਾਂ ਇਹ ਦਿਨ ਮਨਾ ਰਹੇ ਹਾਂ। ਵੱਧ ਚੜ੍ਹ ਕੇ ਲਾਹੇ ਲਿਆ ਕਰੋ, ਗੱਲਾਂ ਬਾਤਾਂ ਤੋਂ ਸੰਕੋਚ ਕਰਿਆ ਕਰੋ। ਸੋ ਆਓ ਸਾਰੀ ਸੰਗਤ ਆਪਾਂ ਰਲ ਮਿਲ ਕੇ ਗੁਰੂ ਕਾ ਹਰਜਸ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰ ਦੇਵੇ, ਸਾਡਾ ਇਹ ਪਾਪੀ ਮਨ ਵਿਕਾਰਾਂ ਦੀ ਨੀਂਦ ਵਿੱਚੋਂ ਜਾਗ ਕੇ ਕਿਤੇ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਵੇ। ਵੱਧ ਤੋਂ ਵੱਧ ਲਾਹੇ ਲਿਆ ਕਰੋ, ਪੂਰੇ ਜੋਸ਼ ਦੇ ਨਾਲ ਪਰਮਾਤਮਾ ਦੇ ਗੁਣ ਗਾਇਆ ਕਰੋ। ਜਿੰਨਾ ਜਪਾਂਗੇ, ਜਿੰਨਾ ਆਪਾਂ ਬੰਦਗੀ ਕਰਾਂਗੇ, ਓਨਾ ਸਾਡੀ ਰੂਹ ਦਾ ਭਲਾ ਹੋਵੇਗਾ, ਇਹ ਜੀਵਨ ਗੁਰੂ ਦੇ ਲੇਖੇ ਲੱਗ ਜਾਵੇਗਾ। ਗੁਰਮੁਖ ਪਿਆਰਿਓ, ਟਾਈਮ ਪੂਰਾ ਨਾ ਕਰਿਆ ਕਰੋ ਕਿ ਘੰਟਾ ਲਾਉਣਾ ਹੈ, ਅੱਧਾ ਘੰਟਾ ਲਾਉਣਾ ਹੈ, ਆਸੇ ਪਾਸੇ ਮਾਰ ਕੇ ਟਾਈਮ ਨਾ ਕੱਢਿਆ ਕਰੋ। ਸੁਰਤੀ ਨੂੰ ਜੋੜਨ ਦੀ ਕੋਸ਼ਿਸ਼ ਕਰਿਆ ਕਰੋ। ਟਾਈਮ ਪਾਸ ਡੰਗਰ ਵੀ ਕਰੀ ਜਾਂਦੇ, ਪਸ਼ੂ ਪੰਛੀ ਵੀ ਕਰੀ ਜਾਂਦੇ। ਮਨੁੱਖਾ ਜਨਮ ਮਾਲਕ ਨੇ ਦਿੱਤਾ, ਇਹਨੂੰ ਸਫਲਾ ਕਰੀਏ, ਇਹਨੂੰ ਗੁਰੂ ਦੇ ਲੇਖੇ ਲਾਈਏ। ਗੁਰੂ ਦੇ ਲੇਖੇ ਲਾਵਾਂਗੇ ਤੇ ਗੁਰਮੁਖ ਪਿਆਰਿਓ ਪਰਮਾਤਮਾ ਦੀ ਦਰਗਾਹ ਦੇ ਵਿੱਚ ਮਾਣ ਮਿਲੇਗਾ, ਇੱਜ਼ਤ ਮਿਲੇਗੀ। ਜਿਹੜਾ ਬੰਦਾ ਦੁਨੀਆ ਦੇ ਵਿੱਚ, ਪਿੰਡ ਦੇ ਵਿੱਚ ਚੰਗਾ ਕੰਮ ਕਰੇ ਨਾ, ਤੇ ਦੁਨੀਆ ਦੇ ਲੋਕ ਉਹਦੇ ਨਾਲ ਖੜਦੇ, ਪਿੰਡ ਦੇ ਲੋਕ ਉਹਦੀ ਇੱਜ਼ਤ ਕਰਦੇ, ਸਲਾਮਾਂ ਕਰਦੇ ਆ। ਜਦੋਂ ਕਿਤੇ ਉਹ ਪਿੰਡ ਦੇ ਵਿੱਚ ਵਿਚਰਦਾ ਤੇ ਲੋਕੀ ਆਪਣੀਆਂ ਕੁਰਸੀਆਂ ਛੱਡ ਕੇ ਉਹਨੂੰ ਬੈਠਣ ਵਾਸਤੇ ਜਗ੍ਹਾ ਦਿੰਦੇ ਆ, ਉਹਨੂੰ ਮਾਣ ਮਿਲਦਾ ਹੈ। ਤੇ ਜਿਹੜਾ ਪਰਮਾਤਮਾ ਦੀ ਬੰਦਗੀ ਕਰਦਾ ਤੇ ਪਾਤਸ਼ਾਹ ਕਹਿੰਦੇ ਉਹਨੂੰ ਫਿਰ ਦਰਗਾਹ ਦੇ ਵਿੱਚ ਵੀ ਮਾਣ ਮਿਲਦਾ। ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸਾਰਾ ਜਹਾਨ ਉਹਦੀ ਸ਼ੋਭਾ ਕਰਦਾ ਹੈ ਜਿਹੜਾ ਮਾਲਕ ਦੇ ਗੁਣ ਗਾਉਂਦਾ ਹੈ। ਪਾਤਸ਼ਾਹ ਨੇ ਤੇ ਬੇਅੰਤ ਉਦਾਹਰਨਾਂ ਕੀਤੀਆਂ ਨੇ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਜਿਹੜੇ ਸਾਡੇ ਵਰਗੇ ਮੂਰਖਿਆਂ ਮੂਰਖਾਂ ਨੂੰ ਪਰਮਾਤਮਾ ਦੇ ਗੁਣ ਜਪਾਉਂਦੇ ਨੇ ਨਾ, ਪਾਤਸ਼ਾਹ ਕਹਿੰਦੇ ਐਸੇ ਗੁਰਸਿੱਖਾਂ ਦੀ ਧੂੜੀ ਨੂੰ ਉਹ ਵਾਹਿਗੁਰੂ ਪਰਮਾਤਮਾ ਲੋਚਦਾ। ਸੋ ਕੋਸ਼ਿਸ਼ ਕਰਿਆ ਕਰੋ, ਵੱਧ ਚੜ੍ਹ ਕੇ ਮਾਲਕ ਦੇ ਗੁਣ ਗਾਇਆ ਕਰੋ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।